ਲੈ ਵੀ ਮਿੱਤਰੋ, Ford ਤੋਲਿਆ ਗਿਆ, ਤੋਲ ਕੇ ਖੜਾਤਾ ਜਮਾ Ford ਹੈ। ਟਾਪ ਚੀਟ ਪਾਉਂਦੇ ਸੀ ਵੱਟ ਆ ਲੈ, ਟਾਇਰ ਹੀ ਘਗਾਈ ਜਾਂਦਾ। ਪੋਲਾ ਥਾਂ ਸੀ ਨਾ ਮਿੱਟੀ ਤੇ ਪਾਈਪਲਾਈਨ ਦਾ ਆਉਂਦੇ ਸੀ ਤੇ Ford ਜਮਾ ਤੋਲਿਆ ਗਿਆ। ਏ ਪਰਲਾ ਘੁੰਮਦਾ ਪਰਲਾ ਨਾ, ਹੁਣ ਨਹੀਂ ਨਿਕਲਦਾ। ਸੰਗਲ ਲਿਆਉਣਾ ਪਊ ਤਾਂ। ਗਿਆ ਲੈਣ ਸੰਗਲ।
ਇਹ ਤਾਂ ਹੰਬ ਗਿਆ ਨਾ ਸਾਡਾ, ਕਹੀ ਨੂੰ ਹੱਥ ਪਾਉਣ ਨੂੰ ਜੀ ਕਰਿਆ ਵੀ ਕੱਢ ਹੀ ਲਈ ਮਿੱਟੀ।
ਇਹਦਾ ਕਹੀਆਂ ਮਾਰਦੇ ਚਾਰ ਉਹਦੇ ਹੈ, ਜਮਾ ਮਿੱਟੀ ਤੇ ਲੱਗ ਗਿਆ ਨਾ ਵਿਚਾਲੋ, ਮਿੱਟੀ ਤੇ ਤੁਲ ਗਿਆ ਜਮਾ ਸਾਰਾ ਲੱਗ ਗਿਆ।
ਨਾ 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 ਤਾਂ
ਇਧਰ ਫਿਲਟਰ ਫੁਲਟਰ ਬਲਾਕ ਗੇਅਰ ਹਾਂਡੀ ਇੱਕ ਹਾਲਾਂ ਨੇ ਰੋਕ ਰੱਖਿਆ ਨਾ, ਉਹਦਾ ਜਮਾਂ ਹੀ ਭਰ ਗਏ ਵਿੱਚੋਂ
ਮਿੱਟੀ ਲਈ ਸੀ ਉਹਨਾਂ ਨੇ। ਇਹ ਭਰ ਜਾਣਾ ਹੈ, ਇਹ ਲੈ ਜੇ ਕਿਤੇ ਭਰ ਜਾਣਾ।
ਹੈ। ਪਾਈਪਲਾਈਨ ਪਾਈ ਆ ਇਹ ਪਲਾਸਟਿਕ ਦੀ ਪਾਤੇ, ਚਿੱਟੇ ਪਾਈਪ ਕਾਮਯਾਬ ਆ ਪੂਰੇ ਇਹ।
ਚਿੱਟੇ ਪੈਪ ਜਮਾ ਫੁੱਲ। ਉਹ ਉਧਰ ਪਾਏ ਹੋਏ ਨੇ ਆਪਣੇ, ਉਹ ਮਿੱਠੂ ਵਾਲੇ ਨੇ, ਉਹ ਉੱਥੋਂ ਆਉਂਦੇ, ਉਹ ਕੋਠੀ ਵਾਲੇ ਨੂੰ।
ਠੀਕ ਹੈ, ਉਹਦਾ ਜਮਾ ਤੋਲ ਕੇ ਖੜਾਤਾ ਯਾਰ। ਮਾਰੇ ਝੁੱਟੀ ਮਾਰੇ ਤੇ ਜਾਂ ਨਿਕਲਦਾ ਨਹੀਂ, ਦੇਖੀ ਮਾੜਾ ਜਿਹਾ ਕਰਕੇ ਜੇ ਹਿਲਦਾ ਹੀ, ਟਾਇਰ ਹੀ ਘਗਾਈ ਜਾਂਦਾ ਨਾ ਆ ਜਮਾ ਥੱਲੇ।
ਨਾ ਹਿਲਦਾ ਹੀ ਨਹੀਂ, ਹਿਲਦਾ ਹੀ ਨਹੀਂ।
ਇਹਦਾ ਮਿੱਟ ਉੱਤੇ ਚਾੜਤਾ ਜਮਾ ਹੈ। ਹੋਰ
ਉਹ ਬੰਦੇ ਕੰਨੇ ਕਰਦੇ ਕੈਮਰਾ, ਉਹਦੇ ਕੰਮ ਨੇ ਇਹ, ਉਹਦੇ ਕੰਮ ਨੇ,
ਹੈਂ, ਇਹਦੇ ਕੰਮ ਨੇ ਤੈਂ ਕਰਿਆਗਾ
ਇੰਸਟਾਗ੍ਰਾਮ ਤੇ ਪਾਏਗਾ, ਹਟਦਾ ਨਹੀਂ।
ਨਾ? ਨਾ ਤੈਂ ਜਿਹੜਾ ਟਰੈਕਟਰ ਇਹ ਹੈ
ਇਹਨੇ ਕਰਿਆ।
ਹੋਰ
ਨਾ, ਇਧਰੋਂ ਬਾਈਕ ਨਹੀਂ ਸੀ ਲੱਗਦਾ ਇਹ ਹੈ।
ਲੱਗਿਆ ਨਹੀਂ, ਲੱਗਿਆ ਨਹੀਂ।
ਇਹ ਥੋੜਾ ਜਿਹਾ ਵੀ ਉੱਤੇ ਚਾੜ ਲਾ ਸਿੱਧਾ ਹੀ। ਮੈਂ ਵੀ ਲਿਆਇਆ ਸਾਡਾ ਬੰਦਾ ਸੰਗਲ। ਲੈ ਕਿੱਲ ਲਿਆ
ਕਿੱਲ ਕੁੱਲ ਲੈ ਆਇਆ ਓਏ।
ਬਾਅਦ ਗੰਢਾ ਹੀ ਦੇ ਦਾਂਗੇ, ਗੰਢਾ ਹੀ ਦੇ ਦਾਂਗੇ।
ਹੈ, ਗੰਢਾਂ ਦੇ ਚੱਲ ਇਹਦੇ ਦੇ ਪਹਿਲਾਂ ਤਾਂ।
ਹੋਰ ਤੇ ਕਿੱਥੇ ਦੇਵੇਂਗਾ ਮਾਮਾ?
ਵਾਹ ਇੱਥੇ ਹੀ ਦੇ ਦੇ ਹਲ ਜੇ ਤੇ ਉਰੀ ਪਾ ਦੇ ਹਲ ਚ, ਐਂ ਖਿੱਚ ਲੂ ਪਿੱਛੇ ਨੂੰ। ਇਹਦਾ ਮੂਲੀ ਵਾਂਗੂ ਪੱਟ ਲਿਆਊਗਾ ਜੇ ਉਹਨੂੰ ਤਾਂ ਸਟਾਰਟ ਵੀ ਨਾ ਕਰੀ ਹੈਨਾ।
ਹਾਂ,
ਐਡਾ ਟਰੈਕਟਰ ਲਿਆਂਦਾ, ਸਟਾਰਟ ਕਰਨ ਦੀ ਕੀ ਲੋੜ ਹੈ?
ਨਹੀਂ, ਤੂੰ ਜ਼ੋਰ ਲਾ ਕੇ ਦੇਖ, ਖਿੱਚ ਕੇ, ਕੀ ਪਤਾ ਖਿੱਚ ਹੀ ਲਵੇਂ। ਹੈ ਕਿ ਖਿੱਚ ਕੇ ਦੇਖ ਤੂੰ।
ਇਹ ਨੂੰ ਪਊਆ
ਇਹ ਕਹਿੰਦਾ ਲੱਕ ਨਾ ਬੰਨ ਦਿੰਦੇ ਆ।
ਕਿ ਨਹੀਂ, ਕਿਵੇਂ?
ਹੈ?
ਪਊਆ ਲਵਾ ਕੇ ਫਿਰ ਮੈਂ ਜ਼ੋਰ ਲਾਵਾਂ।
ਪਊਆ ਲਾ ਕੇ ਤਾਂ ਖਿੱਚ ਦੇਗਾ ਨਾ, ਫੇਰ ਤਾਂ ਨੌਂਦਰਾਂ ਨਾਲ ਕੱਢੂ ਮਿੱਟੀਆਂ, ਹੈਨਾ? ਫੇਰ ਤਾਂ ਨੌਂਦਰਾਂ ਨਾਲ ਮਿੱਟੀ ਕੱਢੂਗਾ।
ਬੱਸ ਹੋਈ ਪਈ ਆ ਜਿਹੜਾ ਹੈਗਾ।
ਬਸ ਹੋਣੀ ਹੋਈ ਆ, ਸਾਰਾ ਦਿਨ ਲੰਘ ਜਾਂਦਾ। ਆ ਕਹੀਆਂ ਜੇ ਚੱਕ ਦੇ। ਓਕੇ ਆ।
ਓਕੇ ਬਾਏ, ਟਾਟਾ।
ਆ ਫੋਨ ਫੜੀਂ ਇੱਧਰ ਦੀ ਆ ਕੇ। ਆਏ ਫੋਨ ਫੜ ਲਾ, ਹਿੱਲਣ ਨਾ ਦੀਂ ਇਹਨੂੰ। ਪਿੱਛੇ ਨੂੰ ਹੋ ਜਾ, ਹੋ ਜਾ ਪਿੱਛੇ ਨੂੰ। ਸਿੱਧਾ ਕਰ ਲਾ ਸਟੀਅਰਿੰਗ ਸਿੱਧਾ।
ਕਿੱਲੀ ਕੱਢ ਦੇ, ਕਿੱਲੀ ਕੱਢ ਦੇ, ਕਿੱਲੀ।
ਠੀਕ ਹੈ। ਹੁਣ ਇਹਨੂੰ ਹੌਲੀ ਹੌਲੀ ਫੱਟਾ ਪਾ, ਸਿੱਟ ਲਾ। ਫੱਟਾ ਸਿੱਟ ਕੇ ਬੈਕ ਧੱਕੀ ਚੱਲ ਇਹਨੂੰ। ਫੱਟਾ ਸਿੱਟ ਲਾ ਇਹਦਾ। ਆ ਵੀ ਕੰਮ ਮਾੜਾ ਸੀਗਾ, ਅੜਿਆ ਖੜਾ ਸੀਗਾ। ਜਮਾਂ ਇਹ ਪੱਥਰ ਹੀ ਬਣ ਗਿਆ ਨਾ ਓਏ। ਮਿੱਟੀ ਹੋਏ ਜੀ, ਉਹਦੇ ਕਿਵੇਂ ਬਣ ਗਿਆ ਦੇਖ। ਲੈ ਵੀ Ford ਅੜਿਆ ਸੀ। ਕਰਤਾ। ਓਕੇ ਬਾਈ।